ਤੇ ਅਸੀਂ ਇਹੋ ਜਿਹੀ ਤਨਖਾਹ ਤੇ ਰੋਜ਼ ਚਾਹੁੰਦੇ ਆ। ਇਹੋ ਜਿਹੀ ਤਨਖਾਹ ਤੇ ਮੈਂ ਰੋਜ਼ ਚਾਹੂੰਗਾ ਵੀ ਮੈਨੂੰ ਵੀ ਇਹੋ ਜਿਹੀ ਤਨਖਾਹ ਲਾਓ ਜੇ ਕੋਈ ਮੇਰੇ ਕੋਲ ਗਲਤੀ ਆ ਤੇ। ਇਹ ਤੇ ਸੌਖੀ ਬੜੀ ਤਨਖਾਹ ਆ ਵੀ ਬਰਛਾ ਫੜ ਕੇ ਉੱਥੇ ਬੈਠੇ ਰਹਿਣਾ ਰਮਾਨ ਦੇ ਨਾਲ ਤੇ ਕਹਿਣਾ ਵੀ ਅਸੀਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ। ਲੋਕਾਂ ਦੇ ਨਾਲ ਇੰਨੀ ਆਪਣੀ ਸੱਤਾ ਦੀ ਪਾਵਰ ਦਿਖਾਉਣ ਦੇ ਸਮੇਂ ਆਪਣੇ ਜਦੋਂ ਤੁਸੀਂ ਸੱਤਾ ਦੇ ਵਿੱਚ ਹੀ ਲੋਕਾਂ ਨੂੰ ਕਿਸੇ ਵੀ ਚੀਜ਼ ਦਾ ਇਨਸਾਫ ਨਹੀਂ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਸਿੱਖ ਪੰਥ ਨੂੰ ਇਨਸਾਫ ਨਹੀਂ ਮਿਲਿਆ ਤੇ ਜਿਹੜੇ ਦੋਸ਼ੀ ਉਹਨਾਂ ਨੂੰ ਫੜ ਕੇ ਸਜ਼ਾਵਾਂ ਨਹੀਂ ਦਿੱਤੀਆਂ। ਜਿਹੜੇ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਬੜੇ ਬੜੇ ਤਗੜੇ ਅਹੁਦਿਆਂ ਵਾਲੇ ਜਿਹੜੇ ਇਨਸਾਨ ਸੀ, ਉਹਨਾਂ ਨੂੰ ਤੁਸੀਂ ਸੰਗਤਾਂ ਦੇ ਵਿੱਚ ਬੁਰੇ ਬਣਾਇਆ, ਇਹਨਾਂ ਨੂੰ ਗੋਲੀ ਚਲਾਉਣ ਦਾ ਆਰਡਰ ਦੇ ਕੇ ਵੀ ਜੇ ਨਹੀਂ ਸੂਤ ਆਉਂਦੇ ਤੇ ਇਹਨਾਂ ਉੱਤੇ ਗੋਲੀਆਂ ਵਰਸਾਓ। ਵਾਹ ਬਈ ਤੁਹਾਡੇ ਵਾਹ। ਅੱਜ ਤੁਸੀਂ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਆ ਦੋ ਚਾਰ ਥਾਲੀਆਂ ਧੋ ਕੇ ਤੇ ਲੈਟਰਿਨ ਬਾਥਰੂਮ ਸਾਫ਼ ਕਰਕੇ ਤੇ ਜਾਂ ਉੱਥੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ ਉੱਥੇ ਦਰਬਾਰ ਸਾਹਿਬ ਦੀ ਡਿਊਟੀ ਵਿੱਚ ਬਹਿ ਕੇ ਚੋਬਦਾਰ ਦੀ ਦੋ ਚਾਰ ਘੰਟੇ ਡਿਊਟੀ ਕਰਕੇ ਤੇ ਆਪਣੇ ਆਪ ਨੂੰ ਬਸ਼ਕਾਉਣਾ ਚਾਹੁੰਦੇ ਹੋ। ਵਾਹ ਬਈ ਵਾਹ, ਤੁਹਾਡੇ ਕਿਆ ਕਹਿਣੇ। ਏਦਾਂ ਨਹੀਂ ਬਸ਼ਕਾਇਆ ਜਾਂਦਾ ਸੁਖਬੀਰ ਸਿੰਘ ਜੀ, ਬਿਕਰਮ ਸਿੰਘ ਜੀ, ਏਦਾਂ ਨਹੀਂ ਬਸ਼ਕਾਇਆ ਜਾਂਦਾ। ਇਹ ਜਿਹੜੀ ਤੁਸੀਂ ਦੋ ਚਾਰ ਘੰਟੇ ਦੀ ਸੇਵਾ ਕਰਨ ਡਏ ਹੋ, ਇਹਦੇ ਨਾਲ ਸਾਨੂੰ ਕੀ ਭਾਅ ਆ? ਸਾਨੂੰ ਨਹੀਂ ਕੋਈ ਵੀ ਭਾਅ ਇਹਦੇ ਨਾਲ, ਸਾਨੂੰ ਕੋਈ ਭਾਅ ਨਹੀਂਗਾ। ਸਾਨੂੰ ਭਾਅ ਤਾਂ ਆ ਜੇ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕੀਤਾ ਜਾਵੇ। ਸਾਨੂੰ ਭਾਅ ਤਾਂ ਆ ਜਿਹੜੇ ਪੰਜਾਬ ਦੇ ਸਾਡੇ ਸੂਰਮੇ ਯੋਧੇ ਬੰਦੀ ਸਿੰਘ ਆ, ਉਹ ਰਿਹਾ ਕਰਾ ਕੇ ਆਪੋ ਆਪਣੇ ਘਰਾਂ ਦੇ ਵਿੱਚ ਲਿਆਂਦੇ ਜਾਂਦੇ। ਸਾਨੂੰ ਭਾਅ ਤਾਂ ਆ ਜੇ ਪੰਜਾਬ ਦੇ ਵਿੱਚੋਂ ਗੰਦਾ ਪਾਣੀ ਜਿਹੜਾ ਥੱਲੇ ਧਰਤੀਆਂ ਦੇ ਵਿੱਚ ਬੋਰ ਕਰ ਕਰਕੇ ਪਾਇਆ ਜਾ ਰਿਹਾ, ਉਹਨਾਂ ਨੂੰ ਨੱਥ ਪਾਈ ਜਾਵੇ, ਫੈਕਟਰੀਆਂ ਵਾਲੇ ਨੱਥ ਪਾਈ ਜਾਵੇ, ਸਾਨੂੰ ਤਾਂ ਭਾਅ ਆ। ਜਿਹੜੇ ਪ੍ਰਸ਼ਾਸਨ ਦੇ ਵਿੱਚ ਲੋਕ ਵਿਗੜੇ ਤਿਗੜੇ ਨੇ, ਜਿਹੜੇ ਵੱਢੀਆਂ ਲੈ ਲੈ ਕੇ ਲੋਕਾਂ ਉੱਤੇ ਡਾਂਗਾਂ ਵਰਸਾਉਂਦੇ ਨੇ, ਮਾੜੇ ਚੰਗੇ ਸੋਚ ਦੇ, ਮਾੜੀ ਚੰਗੀ ਸੋਚ ਦੇ ਅਫਸਰ ਨੇ, ਉਹਨਾਂ ਨੂੰ ਨੱਥ ਪਾਈ ਜਾਵੇ, ਉਹਨਾਂ ਨੂੰ ਉਹਨਾਂ ਦੀ ਬਿਲਟ ਤੇ ਉਹਦਾ ਲੈ ਕੇ ਉਹਨਾਂ ਦਾ ਜੋ ਵੀ ਆ ਰਫਾ ਦਫਾ ਕੀਤਾ ਜਾਵੇ ਉਹਨਾਂ ਬੰਦਿਆਂ ਨੂੰ। ਤੇ ਜਿਨ੍ਹਾਂ ਨੇ ਮਾੜਾ ਚੰਗਾ ਕੀਤਾ, ਸੰਗਤ ਨੇ ਉੱਤੇ ਗੋਲੀਆਂ ਵਰਸਾਈਆਂ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਵੇ। ਜਿਹੜਾ ਸਰਸੇ ਵਾਲਾ ਸੀ, ਉਹਨੂੰ ਤੁਸੀਂ ਸਜ਼ਾ ਉਦੋਂ ਦਿਵਾਉਂਦੇ ਜਦੋਂ ਤੁਸੀਂ ਮਾਫੀ ਦਵਾਈ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ। ਤੁਹਾਡਾ ਤਾਂ ਫਰਜ਼ ਹੀ ਨਹੀਂ ਬਣਦਾ ਮਾਫੀਆਂ ਦਿਵਾਉਣ ਦਾ। ਜਿਹੜੇ ਤੁਸੀਂ ਗੁਰੂ ਦਾ ਖਾਧਾ, ਉਹ ਗੁਰੂ ਦੇ ਨਾਲ ਤੁਸੀਂ ਧਰੋਹ ਕਮਾਇਆ ਤੇ ਅੱਜ ਉਹ ਗੁਰੂ ਦੇ ਦਰ ਦੇ ਉੱਤੇ ਜਾ ਕੇ ਤੁਸੀਂ ਆਹੁੰਦੇ ਆ ਵੀ ਸਾਨੂੰ ਸੰਗਤ ਬਖਸ਼ ਦੂਗੀ। ਵਾਹ ਬਈ ਵਾਹ, ਏਦਾਂ ਨਹੀਂ ਸੁਖਬੀਰ ਸਿਆਂ, ਏਦਾਂ ਨਹੀਂ ਬਖਸ਼ਿਆ ਜਾਣਾ। ਮੈਂ ਤੇਰੇ ਤੁਹਾਡੇ ਉੱਤੇ ਇੱਕ ਪਹਿਲੀ ਨਾਲ ਲਾਈ ਪਾਈ ਆ। ਮੇਰਾ ਦਿਲ ਨਹੀਂ ਕਰਦਾ ਪੋਲੀਟੀਕਲ ਚੀਜ਼ਾਂ ਉੱਤੇ ਬੋਲਣ ਨੂੰ, ਕਿਉਂਕਿ ਤੁਹਾਨੂੰ ਕਿਸੇ ਚੀਜ਼ ਦਾ ਅਸਰ ਹੀ ਨਹੀਂ ਹੁੰਦਾ, ਮੈਂ ਕੀ ਕਰਾਂ ਉੱਥੇ।
ਜਿਹੜਾ ਗੁਰੂ ਦਾ ਖਾਲਸਾ ਨਿਹੰਗ ਸਿੰਘ ਫੌਜਾਂ ਆ, ਕੁਝ ਕੁ ਸਰਕਾਰ ਦੇ ਬੰਦੇ ਹੋਣਗੇ ਜਿਹੜੇ ਤੁਹਾਡੇ ਅੱਗੇ ਝੁਕਦੇ ਹੋਣਗੇ, ਪਰ ਦੀਪ ਸਿੰਘ ਖਾਲਸਾ ਝੁਕਣ ਝੱਕਣ ਵਾਲਾ ਨਹੀਂ। ਇਹ ਸਿਰਫ ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਝੁਕਦਾ, ਹੋਰ ਨਹੀਂ ਕਿਸੇ ਦੇ ਚਰਨਾਂ 'ਚ ਝੁਕਦਾ। ਕਿਉਂਕਿ ਅਸੀਂ ਕਿਹੜੇ ਕਿਸੇ ਕੋਲ ਲਿਫਾਫੇ ਲੈਣੇ ਆ, ਸੱਚ ਬੋਲਣਾ ਆ, ਕਿਉਂਕਿ ਸੱਚ ਸਭਨਾ ਕਾ ਖਸਮ ਆ, ਜਿਸ ਬਖਸ਼ੇ ਸੋ ਜਨ ਪਾਵੇ। ਸੱਚ ਇਸ ਕਰਕੇ ਬੋਲ ਰਹੇ ਆ ਕਿਉਂਕਿ ਪੰਜਾਬ ਦਾ ਬੇੜਾ ਗਰਕ ਹੋ ਚੁੱਕਿਆ ਸਰਕਾਰਾਂ ਦੇ ਵੱਲੋਂ, ਕਰ ਦਿੱਤਾ ਗਿਆ ਹੈ ਸਰਕਾਰਾਂ ਦੇ ਵੱਲੋਂ। ਕੋਈ ਇੱਥੇ ਗਰੀਬ ਗੁਰਬੇ ਦੀ ਸਾਰ ਨਹੀਂ ਲੈ ਰਿਹਾ, ਕੋਈ ਇੱਥੇ ਕੋਈ ਧਰਮ ਦੀ ਗੱਲ ਨਹੀਂ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ। ਸਿਰਫ ਇੱਕ ਲੋਕ ਨਸ਼ਾ ਵੇਚ ਰਹੇ ਨੇ ਪਿੰਡਾਂ ਵਿੱਚ, ਥਾਵਾਂ ਵਿੱਚ, ਥਾਂ ਥਾਂ ਤੇ ਨਸ਼ੇ ਵੇਚ ਵੇਚ ਕੇ ਲੋਕਾਂ ਨੂੰ ਮਾਰ ਰਹੇ ਨੇ। ਆਪਣੇ ਆਪਣੇ ਹੀ ਲੋਕਾਂ ਨੂੰ, ਆਪਣੇ ਹੀ ਭਰਾਵਾਂ ਤੇ ਵੀਰਾਂ ਨੂੰ ਮਾਰ ਰਹੇ ਨੇ ਨਸ਼ਾ ਵੇਚ ਵੇਚ ਕੇ, ਪੈਸੇ ਦੇ ਲਾਲਚ ਦੇ ਵਿੱਚ ਅੰਨੇ ਹੋਏ ਲੋਕ। ਤੁਹਾਡਾ ਕਾਨੂੰਨ ਕਿੱਥੇ ਗਿਆ? ਤੁਹਾਡੀ ਸਰਕਾਰ ਕਿੱਥੇ ਗਈ ਆ? ਸਾਨੂੰ ਆ ਇਹ ਗੱਲਾਂ ਨਹੀਂ ਭਾਉਂਦੀਆਂ ਵੀ ਤੁਸੀਂ ਆ ਉੱਥੇ ਦਰਬਾਰ ਸਾਹਿਬ ਜਾ ਕੇ ਚੋਬਦਾਰ ਬਣ ਕੇ ਸੇਵਾ ਕਰੋ, ਤੁਹਾਨੂੰ ਸੰਗਤ ਐਦਾਂ ਕਰੇ। ਜਦੋਂ ਤੁਹਾਡੇ ਕੋਲ ਇੰਨੇ ਸਾਲ ਚਾਰ ਨਹੀਂ ਤੁਹਾਡੇ ਕੋਲ ਰਾਜ ਰਿਹਾ, ਚਲੋ ਮੰਨ ਲਓ ਤੁਸੀਂ ਚਾਰ ਨਹੀਂ ਛੱਡੋ, ਇੱਕ ਨਹੀਂ ਸਮਝੋ ਵੀ ਤੁਹਾਡੇ ਕੋਲ ਇੱਕ ਵਾਰੀ ਰਾਜ ਰਿਹਾ, ਤੁਹਾਡੇ ਕੋਲ ਰਾਜ ਦੇ ਵਿੱਚ ਸਾਰਾ ਕੁਝ ਸੈੱਟ ਨਹੀਂ ਕੀਤਾ ਗਿਆ, ਸਾਰਾ ਕੁਝ ਤੁਹਾਡਾ ਰਾਜ ਦੇ ਵਿੱਚ ਵਿਗੜਿਆ ਸੀ, ਤੇ ਉਦੋਂ ਫਿਰ ਤੁਹਾਡੀ ਕਿੱਥੇ ਕਿੱਦਾਂ ਗੱਲ ਕਰੀਏ ਵੀ ਤੁਸੀਂ ਬੜਾ ਵਧੀਆ ਕੰਮ ਕੀਤਾ ਉਸ ਸਮੇਂ। ਸਭ ਤੋਂ ਮੇਨ ਗੱਲ ਤੇ ਇਹ ਆ ਵੀ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕਿੰਨੀਆਂ ਹੋਈਆਂ ਰਾਜਾਂ ਦੇ ਵਿੱਚ। ਕਿਹੜੀ ਸਰਕਾਰ ਆ ਜਿਹਦੇ ਸਰਕਾਰ ਦੇ ਵਿੱਚ ਬੇਅਦਬੀ ਨਹੀਂ ਹੋਈ ਮਹਾਰਾਜ ਦੀ? ਹਰ ਥਾਂ ਥਾਂ ਤੇ ਮਹਾਰਾਜ ਦੀ ਬੇਅਦਬੀ ਹੋਈ, ਹਰੇਕ ਸਰਕਾਰ ਦੇ ਵਿੱਚ ਹੋਈ ਆ, ਭਾਵੇਂ ਕੋਈ ਵੀ ਸਰਕਾਰ ਆ ਜਾਵੇ। ਤੇ ਹੁਣ ਤੁਸੀਂ ਜਿੰਨਾ ਮਰਜ਼ੀ ਆਪਣਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਉੱਥੇ ਜਾ ਕੇ ਸੇਵਾਵਾਂ ਕਰੋ, ਜੋ ਮਰਜ਼ੀ ਕਰੋ। ਜਿਹੜੇ ਜਥੇਦਾਰਾਂ ਨੂੰ ਤੁਸੀਂ ਕਹਿੰਦੇ ਆ ਵੀ ਸਾਨੂੰ, ਜਿਹੜੇ ਜਥੇਦਾਰ ਕਹਿ ਰਹੇ ਨੇ, ਗੁੱਸਾ ਨਾ ਕਰਨ, ਜਿਹੜੇ ਜਥੇਦਾਰ ਕਹਿ ਰਹੇ ਨੇ ਵੀ ਤੁਸੀਂ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ ਆ, ਉਹ ਰਾਈਟਿੰਗ ਤਾਂ ਤੁਸੀਂ ਪਹਿਲਾਂ ਹੀ ਕੀਤੀ ਹੋਈ ਆ ਵੀ ਆਹ ਗੱਲ ਮੈਂ ਬੋਲਾਂਗਾ ਤੇ ਆਹ ਗੱਲ ਦਾ ਤੂੰ ਹਾਂ ਕਹਿ ਦੀ ਤੇ ਆਹ ਗੱਲ ਨੂੰ ਨਾ ਕਹਿ ਦੀ, ਤੇ ਸਾਰੀਆਂ ਗੱਲਾਂ ਤਾਂ ਤੁਹਾਡੀਆਂ ਹਾਂ ਵਾਲੀਆਂ ਹੀ ਆ। ਤੁਹਾਨੂੰ ਸਜ਼ਾ ਥੋੜੀ ਕਿਸੇ ਨੇ ਲਾਉਣੀ ਇੱਥੇ, ਕਿ ਇੱਥੇ ਲੋਕਾਂ ਨੇ ਤੁਹਾਡੇ ਕਿਹੜਾ ਗਾੜੀ ਕਿਸੇ ਨੇ ਗਾੜੀ ਤੁਹਾਡੇ ਗਲ 'ਚ ਰੱਸਾ ਪਾਉਣਾ ਵੀ ਜਾਂ ਤੁਹਾਨੂੰ ਫਾਹ ਦੇ ਦੇਣਾ। ਇਹ ਸਿਕਿਉਰਿਟੀ ਤੇ ਤੁਹਾਡੀ ਆਹਰਾਂ ਦੀ ਆ। ਤੇ ਬੰਦੇ ਤੇ ਜਿਹੜੇ ਆਮ ਆ, ਜਿਹੜੇ ਤੁਹਾਡੀ ਪਾਰਟੀ ਦੇ ਨਾਲ ਚੁੰਬੜੇ ਹੋਏ ਨੇ, ਜੁੜੇ ਹੋਏ ਨੇ ਬੰਦੇ, ਉਹ ਤੁਹਾਡੇ ਅੰਗ ਸੰਗ ਸਹਾਈ ਆ, ਤੁਹਾਨੂੰ ਕਿਸੇ ਨੇ ਇੱਕ ਖਰੋਚ ਤੱਕ ਨਹੀਂ ਆਉਣ ਦੇਣੀ। ਇਹ ਕਿਹੜੀ ਸਜ਼ਾ ਹੋਈ ਆ ਜਿਹੜਾ ਚੋਬਦਾਰ ਬੂਹੇ ਦੇ ਅੱਗੇ ਗਾੜੀ ਜਾ ਕੇ ਬਹਿ ਜਾਣਾ? ਇਹ ਕਿਹੜੀ ਸਜ਼ਾ ਹੋਈ ਆ? ਨਾਲੇ ਜਿਹੜੇ ਪੈਰ ਦਾ ਤੁਸੀਂ ਢਕਵੰਜ ਕਾਂਢਿਆ, ਪੈਰ ਤੁਹਾਡਾ ਸਹੀ ਆ ਕਿ ਜਨਾਨੀ ਨੇ, ਮੈਂ ਵੀਡੀਓ ਵਿੱਚ ਵੇਖਿਆ ਕਿ ਜਨਾਨੀ ਨੇ ਪੈਰ ਨੂੰ ਹੱਥ ਲਾਇਆ ਤੇ ਸੁਖਬੀਰ ਨੇ ਪੈਰ ਉਸ ਵੇਲੇ ਐ ਪਛਾਣ ਕਰ ਲਿਆ ਆ।
ਬੇਵਕੂਫ ਉਹਨੂੰ ਬਣਾਓ ਜਿਹੜਾ ਬੇਵਕੂਫ ਹੋਵੇ, ਉਹਨੂੰ ਬੇਵਕੂਫ ਨਹੀਂ ਬਣਾਇਆ ਜਾਂਦਾ ਜਿਹੜਾ ਬੰਦਾ ਚਤਰ ਸਿਆਣਾ ਹੋਵੇ, ਮਹਾਰਾਜ ਦੀ ਰਜ਼ਾ ਦੇ ਵਿੱਚ ਹੋਵੇ। ਮਹਾਰਾਜ ਦੇ ਬੰਦਿਆਂ ਨੂੰ, ਮਹਾਰਾਜ ਦੇ ਭਗਤਾਂ ਨੂੰ, ਮਹਾਰਾਜ ਦੇ ਪੈਗੰਬਰਾਂ ਨੂੰ ਬੇਵਕੂਫ, ਸ਼ਦਾਈ, ਕਮਲੇ ਨਹੀਂ ਆਪਾਂ ਬਣਾ ਸਕਦੇ, ਕਿਉਂਕਿ ਹਰੇਕ ਦੇ ਵਿੱਚ ਪਰਮਾਤਮਾ ਵਸਦਾ। ਦੱਸੋ, ਏਦਾਂ ਤੁਹਾਨੂੰ ਰਾਜ ਮਿਲ ਜੂਗਾ? ਜਾਓ ਜਾ ਕੇ ਬੰਦੀ ਸਿੰਘਾਂ ਨੂੰ ਛਡਾਓ, ਤੁਹਾਡੇ ਰਾਜ ਦੀ ਗੱਲ ਕਰਾਂਗੇ। ਜਾਓ ਜਾ ਕੇ ਕਾਲੇ ਪਾਣੀ ਦਾ ਦੌਰ ਖਤਮ ਕਰੋ, ਉਹ ਜਿਹੜਾ ਲੁਧਿਆਣੇ ਦੇ ਵਿੱਚ ਕਿੰਨਾ ਕਾਲਾ ਪਾਣੀ ਗੰਦਲਾ ਦੂਸ਼ਿਤ ਹੋ ਗਿਆ, ਜ਼ਹਿਰ ਬਣ ਗਈ, ਉਹਨੂੰ ਖਤਮ ਕਰੋ। ਕੰਪਨੀਆਂ ਜਿਹੜੀਆਂ ਗੰਦਾ ਪਾਣੀ ਕਰ ਰਹੀਆਂ ਸਾਡੇ ਪੰਜਾਬ ਦਾ ਕਿੰਨੇ ਸਾਲਾਂ ਤੋਂ, ਤੁਹਾਡੇ ਰਾਜ ਦੀ ਗੱਲ ਕਰਾਂਗੇ। ਜਾਓ ਜਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਜਿਹੜੀਆਂ, ਉਹਨਾਂ ਨੂੰ ਉਹਨਾਂ ਦਾ ਇਨਸਾਫ ਲਿਆ ਜਾਵੇ। ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਉਹਨੂੰ ਦੋਸ਼ੀਆਂ ਨੂੰ ਫੜ ਕੇ ਸਜ਼ਾਵਾਂ ਦਿੱਤੀਆਂ ਜਾਣ, ਭਾਵੇਂ ਉਹ ਕੋਈ ਵੀ ਹੋਵੇ, ਭਾਵੇਂ ਕਿਸੇ ਵੀ ਅਹੁਦੇ ਉੱਤੇ ਹੋਵੇ। ਜਾਓ ਜਾ ਕੇ ਪੰਜਾਬ ਦੇ ਵਿੱਚ ਚਿੱਟਾ ਖਤਮ ਕਰੋ, ਗਰਾਊਂਡ ਲੈਵਲ ਤੇ ਉਤਰੋ, ਗਰਾਊਂਡ ਲੈਵਲ ਤੇ ਉਤਰ ਕੇ ਸੱਚੀ ਸੁੱਚੀ ਇਹ ਸੋਚ ਦੇ ਨਾਲ ਕੰਮ ਕਰੋ। ਪਖੰਡਵਾਦ ਤੋਂ ਹਟ ਜਾਓ, ਪਖੰਡ ਨਾ ਕਰੋ। ਇਹ ਤੁਹਾਡੀ ਸੇਵਾ ਕੀਤੀ ਅਸੀਂ ਨਹੀਂ ਮੰਨਦੇ। ਇਹ ਜੋ ਮਰਜ਼ੀ ਤੁਸੀਂ ਭਾਂਡੇ ਮਾਂਜੋ, ਭਾਵੇਂ ਜੋ ਮਰਜ਼ੀ ਕਰੀ ਜਾ, ਅਸੀਂ ਨਹੀਂ ਇਹ ਸੇਵਾ ਨੂੰ ਮੰਨਦੇ। ਅਸੀਂ ਤੇ ਆਹ ਜਿਹੜੀਆਂ ਤੁਹਾਨੂੰ ਗੱਲਾਂ ਕਹਿਤੀਆਂ ਨਾ, ਪੰਜ ਛੇ ਮੁੱਦੇ ਸਾਡੇ ਪੰਜਾਬ ਦੇ, ਇਹਨਾਂ ਨੂੰ ਹੱਲ ਕਰੋ ਗਰਾਊਂਡ ਲੈਵਲ ਤੇ ਉਤਰ ਕੇ। ਇਹ ਨਹੀਂ ਵੀ ਵਿਖਾ, ਜੇ ਤੁਸੀਂ ਮੇਰੀ ਮੇਰੀ ਗੱਲ ਮੰਨ ਵੀ ਲਓ, ਇਹ ਨਹੀਂ ਵੀ ਵਿਖਾਵਾ ਕਰੋ ਜਾ ਕੇ, ਸੱਚੇ ਸੱਚੇ ਕੰਮ ਵੱਲੋਂ ਕੰਮ ਕਰਕੇ ਵਿਖਾਓ। ਜੇ ਰਾਜ ਲੈਣਾ ਨਾ ਤੇ ਕੰਮ ਕਰਕੇ ਵਿਖਾਓ। ਤੇ ਜੇ ਤੁਹਾਡੇ ਰਾਜ ਦੇ ਵਿੱਚ ਵੀ ਤੁਹਾਡੇ ਕੋਲ ਰਹਿ ਕੇ ਕੁਛ ਨਹੀਂ ਹੋਇਆ ਤਾਂ ਫੇਰ ਤਾਂ ਤੁਸੀਂ ਜ਼ੀਰੋ ਹੀ ਆ, ਅੰਡਾ ਹੀ ਆ। ਹੁਣ ਮੈਨੂੰ ਪਤਾ ਤੁਹਾਡੇ ਦਿਲ ਦੇ ਵਿੱਚ ਰਾਜ ਦੀ ਭੁੱਖ ਆ ਵੀ ਸਾਨੂੰ ਰਾਜ ਰਾਜ ਚਾਹੀਦਾ ਇੱਕ ਵਾਰ ਫੇਰ। ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਜਿਹੜੇ ਧਰਮ ਤੇ ਆਪਾਂ ਰਾਜ ਕਰਨਾ, ਜਿਹੜੇ ਆਪਾਂ ਸਿੱਖਾਂ ਤੇ ਰਾਜ ਕਰਨਾ ਚਾਹੁੰਦੇ, ਪੰਜਾਬ ਦੇ ਉੱਤੇ ਰਾਜ ਕਰਨਾ ਚਾਹੁੰਦੇ, ਉਹਨਾਂ ਨਾਲ ਤੇ ਅਤਿਆਚਾਰ ਹੋ ਰਿਹਾ ਆ ਸਰਕਾਰਾਂ ਦੇ ਟਾਈਮ ਦੇ ਵਿੱਚ, ਤੇ ਤੁਹਾਨੂੰ ਰਾਜ ਤੇ ਕੌਣ ਬਿਠਾਵੇ? ਇਹ ਕੰਮ ਛੱਡੋ, ਸਾਨੂੰ ਇਹ ਕੰਮਾਂ ਦੇ ਉੱਤੇ ਨਹੀਂ ਅਸੀਂ ਖੁਸ਼ ਹੈਗੇ ਵੀ ਉੱਥੇ ਦਰਬਾਰ ਸਾਹਿਬ ਜਾ ਕੇ ਤੁਸੀਂ ਭਾਂਡੇ ਮਾਂਜ ਲਏ, ਲੈਟਰੀਨਾਂ ਸਾਫ਼ ਕਰ ਲਈਆਂ, ਤੇ ਜਾਂ ਤੁਸੀਂ ਆ ਆਪਣਾ ਜਿਹੜਾ ਕੀ ਉਹਨੂੰ ਆਂਹਦੇ ਆ ਚੋਬਦਾਰ ਬਣ ਗਏ ਆ, ਤੇ ਖਰੇ ਸਿੱਖ ਆਖਣਗੇ ਵੀ ਹਾਂ ਵੀ ਹੁਣ ਮਾਫ ਕਰਤਾ। ਕਿਹਨੇ ਮਾਫ ਕੀਤਾ? ਕਿਸੇ ਨੇ ਨਹੀਂ ਮਾਫ ਕੀਤਾ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਨਹੀਂ ਖੁਸ਼ ਹੋਏ ਤੁਹਾਡੇ ਤੇ, ਏਦਾਂ ਨਹੀਂ ਖੁਸ਼ ਹੋਣਾ ਮਹਾਰਾਜ ਨੇ। ਸੰਗਤ ਖੁਸ਼ ਹੋ ਜੂਗੀ? ਏਦਾਂ ਨਹੀਂ ਹੁੰਦੀ ਖੁਸ਼। ਕਾਰਜ ਕਰੋ, ਕੰਮ ਕਰੋ, ਕੁਛ ਕੰਮ ਕਰਕੇ ਵਿਖਾਓ। ਗਰਾਊਂਡ ਲੈਵਲ ਤੇ ਉਤਰ ਕੇ ਕੁਝ ਕੰਮ ਕਰਕੇ ਵਿਖਾਓ, ਫੇਰ ਖੁਸ਼ ਹੋਣਾ ਲੋਕਾਂ ਨੇ, ਐਦਾਂ ਨਹੀਂ ਖੁਸ਼ ਹੋਣਾ। ਮੈਂ ਜਾ ਕੇ ਮਹਾਰਾਜ ਨੂੰ ਅਰਦਾਸ ਬੇਨਤੀ ਕਰਕੇ ਮਹਾਰਾਜ ਦੇ ਕੋਲੋਂ ਹੁਕਮ ਲੈ ਹੁਕਮਨਾਮਾ ਲੈ ਕੇ ਪੁੱਛ ਲੈਣਾ ਮਹਾਰਾਜ ਨੂੰ ਵੀ ਮਹਾਰਾਜ ਐਦਾਂ ਭਲਾ ਕੰਮ ਹੋ ਜਾਂਦਾ ਆ? ਸੰਗਤ ਮਾਫ ਕਰ ਦੂਗੀ ਐਦਾਂ? ਸਾਡੀਆਂ ਗੱਲਾਂ ਸਿੱਧੀਆਂ ਆ। ਮੈਂ ਕਦੀ ਤੁਹਾਡੇ ਉੱਤੇ ਲਾਈਵ ਨਹੀਂ ਪਾਈ ਤੇ ਨਾ ਮੈਨੂੰ ਕੋਈ ਲਾਈਵ ਪਾਉਣ ਦੀ ਲੋੜ ਸੀ। ਜਿਨ੍ਹਾਂ ਨੇ ਪੋਲੀਟੀਕਲ ਦੀਆਂ ਰੋਟੀਆਂ ਸੇਕਣੀਆਂ ਹੋਵੇ ਉਹ ਬੋਲਦੇ ਆ ਪੋਲੀਟੀਕਲ ਤੇ, ਮੈਂ ਬੋਲਦਾ ਧਾਰਮਿਕ ਮੁੱਦੇ ਉੱਤੇ। ਪਰ ਅੱਜ ਧਾਰਮਿਕ ਮੁੱਦਾ ਬਣ ਚੁੱਕਾ ਜਿਹੜੇ ਤੁਸੀਂ ਕਾਰਜ ਕਰਨ ਡਏ।
ਤੁਸੀਂ ਆਪਣੇ ਰਾਜ ਦੇ ਵਿੱਚ ਕੋਈ ਗੁਰੂ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਰੋਕੀਆਂ? ਕੋਈ ਕੋਈ ਫੜ ਕੇ ਦੋਸ਼ੀਆਂ ਨੂੰ ਸਜ਼ਾਵਾਂ ਲਾਈਆਂ? ਅੱਜ ਐਮ ਸ਼ਰੇਆਮ ਲੋਕ ਘੁੰਮ ਰਹੇ ਨੇ ਜਿਨ੍ਹਾਂ ਨੇ ਮਹਾਰਾਜ ਦੀਆਂ ਬੇਅਦਬੀਆਂ ਕੀਤੀਆਂ। ਮਹਾਰਾਜ ਪਤਾ ਕੌਣ? ਆਪ ਹੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੌਣ ਨੇ? ਪਰਮੇਸ਼ਰ, ਅੱਲਾ, ਵਾਹਿਗੁਰੂ, ਗੋਡ, ਖੁਦਾ। ਜਦੋਂ ਤੁਹਾਨੂੰ ਇਸ ਚੀਜ਼ ਦਾ ਡਰ ਹੈ ਨਹੀਂਗਾ ਤਾਂ ਫਿਰ ਤੁਸੀਂ ਰਾਜ ਕਿੱਥੇ ਕਰਨਾ ਜੇ? ਇਹ ਰੁੱਸਿਆ ਹੋਇਆ ਯਾਰ ਤਾਂ ਫਿਰ ਗਰਾਊਂਡ ਲੈਵਲ ਤੇ ਉਤਰ ਕੇ ਹੀ ਮਨਾਇਆ ਜਾਊਗਾ। ਸੰਗਤ ਵਿੱਚ ਸੰਗਤ ਹਰ ਪ੍ਰਭ ਵਸੇ ਜਿਓ, ਤੇ ਸੰਗਤ ਜਿਹੜੀ ਆ ਨਾ ਰੱਬ ਰੂਪ ਆ। ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਆ ਕਿ ਜੇ ਰਾਜ ਆਪਾਂ ਕਰਨ ਦੀ ਆਪਣੇ ਅੰਦਰ ਚਾਹਤ ਹੈਗੀ ਆ ਨਾ, ਜੇ ਮੰਗ ਹੈਗੀ ਆ ਨਾ ਵੀ ਰਾਜ ਕਰਨਾ, ਪਹਿਲਾਂ ਗਰਾਊਂਡ ਲੈਵਲ ਤੇ ਉਤਰ ਕੇ ਕੰਮ ਕਰੋ। ਆ ਭਗਵੰਤ ਮਾਨ ਨੇ ਤਾਂ ਬਾਹਲਾ ਹੀ ਕੰਮ ਖਰਾਬ ਕਰ ਦਿੱਤਾ। ਭਗਵੰਤ ਮਾਨ ਨੇ ਬਾਹਲਾ ਹੀ ਕੰਮ ਖਰਾਬ ਕਰ ਦਿੱਤਾ। ਜਿੰਨਾ ਸੈਟਿੰਗ ਸੀ ਉਨੀ ਸਾਰੀ ਸੈਟਿੰਗ ਖਰਾਬ ਕਰਤੀ ਹੈ ਪੰਜਾਬ ਦੀ। ਚਿੱਟੇ ਅਸੀਂ ਰੋਕਾਂਗੇ, ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਵਾਂਗੇ, ਅਸੀਂ ਪੰਜ ਮਿੰਟ ਦੇ ਵਿੱਚ ਐਮ ਐਸ ਪੀ ਦਿਵਾਵਾਂਗੇ, ਅਸੀਂ ਉਹ ਕਰਾਂਗੇ, ਜੇ ਕਰਾਂਗੇ, ਸਭ ਫੇਕ ਗੱਲਾਂ। ਜਦੋਂ ਕੁਰਸੀ ਦੀ ਸੱਤਾ ਵਿੱਚ ਆ ਜਾਂਦੇ ਆ, ਮੁੜ ਕੇ ਰਮਾਨ ਦੀ ਨੀਂਦ ਸੌਂ ਜਾਂਦੇ ਆ ਵੀ ਚੱਲ ਸਬਸਕ੍ਰਾਈਬਰ ਮਿਲ ਗਏ ਆ, ਹੁਣ ਕੋਈ ਨਹੀਂ, ਠੀਕ ਆ ਕੰਮ। ਤੇ ਬਾਕੀ ਭਰਾ ਜੀ, ਅਸੀਂ ਇਹ ਚੀਜ਼ਾਂ ਤੋਂ ਖੁਸ਼ ਖਸ਼ ਨਹੀਂ ਗੇ ਵੀ ਤੁਸੀਂ ਉੱਥੇ ਭਾਂਡੇ ਮਾਂਜਦੇ ਫਿਰਦੇ, ਸੇਵਾ ਕਰਦੇ ਪਏ, ਇਹ ਕੋਈ ਗੱਲਾਂ ਆ? ਇਹ।